ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤ ਜੀ, ਅਸੀਂ ਇਸ ਟਾਈਮ ਖੜ੍ਹੇ ਹਾਂ ਪਿੰਡ ਧੂਲਕੋਟ, ਜਿਹੜੇ ਇੱਥੇ ਚੰਦਭਾਨ ਡਰੇਨ ਟੱਪਦੀ ਹੈ ਧੂਲਕੋਟ ਦੇ ਵਿੱਚ ਦੀ, ਤੇ ਇਹ ਡਰੇਨ ਬਿਲਕੁਲ ਸੁੱਕੀ ਪਈ ਸੀ। ਅੱਜ ਦੇਖੋ ਇਹਦੇ ਵਿੱਚ ਪਾਣੀ ਬਹੁਤ ਆ ਗਿਆ, ਪਾਣੀ ਲੰਘ ਵੀ ਰਿਹਾ, ਪਰ ਜੇ ਤੁਹਾਨੂੰ ਦੂਜੇ ਪਾਸੇ ਵਿਖਾਈਏ ਤਾਂ ਇਸ ਪਾਸੇ ਦੇਖੋ ਕੇਲੀ ਕਿੰਨੀ ਹੈ ਆ, ਬਿਲਕੁਲ ਪੁਲ ਦੇ ਨਾਲ ਹੈ, ਅੜੀ ਪਈ ਹੈ। ਤੁਹਾਨੂੰ ਦਿਖਾ ਰਿਹਾ ਨੇੜੇ ਕਰਕੇ। ਆ ਦੇਖੋ ਪਿੱਛੇ ਪਾਣੀ ਬਹੁਤ ਹੈ ਤੇ ਕੇਲੀ ਬਹੁਤ ਜ਼ਿਆਦਾ ਹੈ, ਬਹੁਤ ਲੰਮੀ ਹੈ, ਤੇ ਜੇ ਪਾਣੀ ਥੋੜ੍ਹਾ ਜਿਹਾ ਹੋਰ ਆ ਗਿਆ ਤੇ ਇਹ ਹਾਲਾਤ ਖਰਾਬ ਹੋ ਸਕਦੇ ਆ, ਖਤਰਨਾਕ ਹੋ ਸਕਦੇ ਆ। ਦੇਖੋ ਪੁਲ ਦੇ ਨਾਲ ਬਿਲਕੁਲ ਕੇਲੀ ਲੱਗੀ ਪਈ ਹੈ। ਇਸ ਕਰਕੇ ਅਸੀਂ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਮੌਕੇ 'ਤੇ ਜ਼ਰੂਰ ਪਹੁੰਚ ਕੇ ਇਹਨੂੰ ਜਾਇਜ਼ਾ ਲਿਆ ਜਾਵੇ, ਇਹਦਾ ਕੇਲੀ ਨੂੰ ਕੱਢਣ ਦਾ ਪ੍ਰਬੰਧ ਕੀਤਾ ਜਾਵੇ। ਦੂਸਰੀ ਬੇਨਤੀ ਸੀ ਇਲਾਕਾ ਨਿਵਾਸੀਆਂ ਨੂੰ ਕਰਦੇ ਹਾਂ, ਪਿੰਡ ਧੂਲਕੋਟ ਦੇ ਆਸੇ-ਪਾਸੇ ਜਿਹੜੇ ਨਗਰ ਆ, ਪਿੰਡ ਆ, ਉਹ ਵੀ ਜ਼ਰੂਰ ਇੱਥੇ ਇਹਨੂੰ ਰਲ ਮਿਲ ਕੇ ਆਪਾਂ ਸਾਰੇ ਇਹਦਾ ਪ੍ਰਬੰਧ ਕਰੀਏ। ਪਹਿਲਾਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ, ਜੇ ਪ੍ਰਸ਼ਾਸਨ ਨਹੀਂ ਗੱਲ ਸੁਣਦਾ ਫਿਰ ਆਪਾਂ ਨੂੰ ਇਹ ਗੱਲ ਕਰਨੀ ਪਊਗੀ। ਆ ਕੁਛ ਸਾਥੀ ਇੱਥੇ ਖੜ੍ਹੇ ਵੀ ਆ, ਸਾਰੇ ਆਏ ਵੀ ਆ ਨਾਲ, ਤੇ ਅੱਗੇ ਅੱਗੇ ਆਪਾਂ ਇੱਦਾਂ ਸਾਰਾ ਕੁਛ ਕਰਾਂਗੇ। ਸੋ ਬੇਨਤੀ ਆ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਫਾਜ਼ਿਲਕਾ ਕਹਿ ਲਈਏ ਆਪਾਂ, ਫਿਰੋਜ਼ਪੁਰ, ਜਲੰਧਰ, ਖਡੂਰ ਸਾਹਿਬ, ਤਰਨਤਾਰਨ, ਇਹ ਜ਼ਿਲ੍ਹਿਆਂ ਦੇ ਵਿੱਚ ਤਾਂ ਪਾਣੀ ਬਹੁਤ ਜ਼ਿਆਦਾ ਹੈ, ਪਰ ਉਹ ਪਾਣੀ ਉਹ ਵੱਧ ਕੇ ਤਾਂ ਹੀ ਇੱਧਰ ਨੂੰ ਛੱਡਿਆ ਜਾ ਰਿਹਾ ਅਤੇ ਇਹਨੂੰ ਆਪਾਂ ਨੂੰ ਹੁਣੇ ਦੇਖਣ ਦੀ ਲੋੜ ਹੈ। ਉਹ ਸੋ ਬੇਨਤੀ ਕਰਨੀ ਸੀ, ਪਲੀਜ਼ ਜ਼ਰੂਰ ਗੌਰ ਕਰੀਏ ਆਪਾਂ ਨਗਰ ਪੰਚਾਇਤਾਂ ਇਲਾਕੇ ਦੀਆਂ ਰਲ ਮਿਲ ਕੇ ਇਹ ਗੌਰ ਕਰਕੇ, ਜਿੱਥੇ ਵੀ ਕੇਲੀ ਹੈ ਇਹ ਸਫਾਈ ਨਹੀਂ ਹੋਈ ਡਰੇਨ ਦੀ ਪੂਰੀ ਚੰਗੀ ਤਰ੍ਹਾਂ, ਇਸ ਕਰਕੇ ਜਿਹੜਾ ਇਹ ਬਹੁਤ ਹੀ ਜ਼ਿਆਦਾ ਹਾਲਾਤ ਖਰਾਬ ਹੋ ਸਕਦੇ ਆ ਅਤੇ ਪਹਿਲਾਂ ਇਹਦਾ ਪ੍ਰਬੰਧ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਹ ਦੇਖੋ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਇਹ ਕੇਲੀ ਨਾ ਬਹੁਤ ਜ਼ਿਆਦਾ ਵਿੱਚ ਆ ਰਹੀ ਹੈ ਇਹਦੇ। ਅਸੀਂ ਇਹ ਧੂਲਕੋਟ ਦੀ ਹੱਦ ਵਿੱਚ ਹੀ ਹੈ ਅਤੇ ਪਿੱਛੋਂ ਜਿਹੜਾ ਮਤਲਬ ਦਾਨ ਸਿੰਘ ਵਾਲਾ ਪਿਛਲੇ ਪਿੰਡਾਂ ਤੋਂ ਇਹ ਕੇਲੀ ਆ ਰਹੀ ਹੈ, ਪਿੱਛੋਂ ਉਹਨਾਂ ਨੇ ਜੇਸੀਬੀ ਨਾਲ ਤੋਰੀ ਹੈ। ਦੇਖੋ ਜਿਹੜੇ ਵੀ ਪੁਲ 'ਤੇ ਇਹ ਲੱਗ ਗਈ, ਪਾਣੀ ਦਾ ਅਗਾਂਹ ਲੰਘਣਾ ਨਹੀਂ। ਫਿਰ ਇਹ ਇਹ ਤੁਹਾਨੂੰ ਬੰਨ੍ਹ ਦਿਖਾਉਣੇ ਕਿ ਜਿਹੜਾ ਆਰਜੀ ਜਾਂ ਬੰਨ੍ਹ ਲਾਇਆ ਇੱਥੋਂ ਟੱਪਣ ਵਾਸਤੇ, ਇਹਨਾਂ ਬੰਨਾਂ ਵਿੱਚ ਦੀ ਫਿਰ ਪਿੰਡਾਂ ਨੂੰ ਪਾਣੀ ਜਾਣਾ ਹੈ। ਉਹ ਪਰਲੇ ਪਾਸੇ ਬੰਨ੍ਹ ਤੁਹਾਨੂੰ ਦਿਖ ਰਿਹਾ ਨਾ, ਹਾਂ, ਦੋ ਫੁੱਟ, ਤਿੰਨ ਫੁੱਟ, ਚਾਰ ਫੁੱਟ ਵੱਧ ਤੋਂ ਵੱਧ ਨੀਵਾਂ ਪਾਣੀ, ਅਤੇ ਆਹ ਕੇਲੀ ਜਾ ਕੇ ਜਦੋਂ ਅੱਗੇ ਲੱਗੂਗੀ ਅਤੇ ਇਹ ਬਹੁਤ, ਇਸ ਕਰਕੇ ਜਿਹੜਾ ਇਹ ਇਲਾਕਾ, ਇਹ ਫਸਲਾਂ ਜਿਹੜੀਆਂ ਧੂਲਕੋਟ ਆ ਗਿਆ, ਕੌਣੀ ਹੋ ਗਿਆ, ਆਪਣੇ ਮੱਲਣ ਦਾ ਕੁਛ ਰਕਬਾ ਆਉਂਦਾ ਇਹਦੇ ਵਿੱਚ, ਬੁੱਟਰ ਸ਼੍ਰੀ ਆ ਗਿਆ ਨਾਲ, ਅਤੇ ਇਹ ਸਾਰੇ ਪਿੰਡਾਂ ਨੂੰ ਬਹੁਤ ਜ਼ਿਆਦਾ ਖਤਰਾ ਹੈ ਇੱਥੇ ਪਾਣੀ ਦਾ। ਪ੍ਰਸ਼ਾਸਨ ਨੂੰ ਫਿਰ ਅਸੀਂ ਬੇਨਤੀ ਕਰਦੇ ਹਾਂ ਵੀ ਜ਼ਰੂਰ ਇਹ ਕੋਈ ਪ੍ਰਬੰਧ ਕਰਕੇ ਕੇਲੀ ਨੂੰ ਕੱਢਣ ਬਾਹਰ ਕੱਢਿਆ ਜਾਵੇ ਸੇਮਨਾਂ ਦੇ ਵਿੱਚੋਂ, ਜਿਹੜਾ ਪਾਣੀ ਗਾਂਹ ਲੰਘ ਸਕੇ। ਧੰਨਵਾਦ ਜੀ।